ਕੋਈ ਜ਼ਿਆਦਾ ਨਹੀਂ ਫਾਰੂਕੀ ਜੀ, ਸੰਘਰਸ਼ ਰਿਹਾ ਔਰ ਬਸ ਸੰਘਰਸ਼ ਉਹਨਾਂ ਲੋਕਾਂ ਨੂੰ ਲੱਗਦਾ ਜਿਹੜੇ ਲੋਕੀ ਕਿਸੇ ਤੇ ਅਹਿਸਾਨ ਕਰਦੇ ਆ। ਮੇਰਾ ਕੋਈ ਕਿਸੇ ਤੇ ਅਹਿਸਾਨ ਨਹੀਂ ਸੀ, ਮੈਨੂੰ ਇੱਕ ਜਿੱਦ ਸੀ ਕਿ ਇੱਕ ਕੰਮ ਕਰਨਾ ਤੇ ਕਰਨਾ। ਜਦੋਂ ਮੈਂ ਚੰਡੀਗੜ੍ਹ ਆਇਆ, ਮੈਨੂੰ ਇਹ ਪਤਾ ਲੱਗਿਆ ਕਿ ਆਯੁਰਵੇਦ ਸਿਸਟਮ ਜਿਹੜਾ ਹੈਗਾ, ਇਹਨੂੰ ਬਹੁਤ ਪਿੱਛੇ ਧਕੇਲਿਆ ਜਾ ਰਿਹਾ, it means dustbin 'ਚ ਹੀ ਪਾਇਆ ਜਾ ਰਿਹਾ। ਉਦੋਂ ਸਾਡੇ ਆਯੁਰਵੇਦ ਦਾ ਜਿਹੜਾ ਡਿਪਾਰਟਮੈਂਟ ਸੀ, ਉਹਨੂੰ ਵੀ ਕੋਈ ਨਹੀਂ ਸੀ ਜਾਣਦਾ, ਜਿਹਨੂੰ ਅੱਜ ਮਤਲਬ ਕਿ ਆਯੂਸ਼ ਡਿਪਾਰਟਮੈਂਟ ਦਾ ਨਾਮ ਮਿਲਿਆ। ਉਹ ਮਿਲਿਆ ਕਿ ਮੈਂ ਤਾਂ ਚਲੋ ਊਂਠ ਦੇ ਮੂੰਹ 'ਚ ਜੀਰੇ ਬਰਾਬਰ ਆ, ਮੇਰੇ ਵਰਗੇ ਪਤਾ ਨਹੀਂ ਕਿੰਨੇ ਕੁ ਲੋਕਾਂ ਨੇ ਦਹਾੜ ਦਹਾੜ ਕੇ ਜਦੋਂ ਬੋਲਿਆ ਕਿ ਆਯੁਰਵੇਦ ਦੇ ਵਿੱਚ ਆਓ, ਆਯੁਰਵੇਦ 'ਚ ਵਾਪਸ ਆਓ। ਸਾਡਾ ਜਿਹੜਾ ਯੂਥ ਹੈ ਯੰਗ, ਉਹਨੂੰ ਤੁਸੀਂ ਪੁੱਛ ਕੇ ਦੇਖੋ ਨਾ ਅਸ਼ਵਗੰਧਾ ਕੀ ਆ, ਉਹ ਦੱਸੂਗਾ। ਉਹਨੂੰ ਤੁਸੀਂ ਪੁੱਛ ਕੇ ਦੱਸੋ, ਦੇਖੋ ਵੀ ਗੋਕਸ਼ੂਰਾ ਕੀ ਆ, ਦੱਸੂਗਾ। ਉਹਨੂੰ ਸਫੈਦ ਮੁਸਲੀ ਬਾਰੇ ਪਤਾ ਹੈ। ਇਹ ਸਾਨੂੰ ਬੜੀ ਖੁਸ਼ੀ ਹੈ ਕਿ ਅਸੀਂ ਉਹਨੂੰ ਇਹ ਗੱਲ ਸਮਝਾ ਸਕੇ। ਉਹਨੂੰ ਤ੍ਰਿਫਲਾ ਪਾਊਡਰ ਬਾਰੇ ਪਤਾ ਅੱਜ ਵੀ ਹਰੜ ਬਹੇੜਾ ਆਂਵਲੇ ਦਾ ਤ੍ਰਿਫਲਾ ਬਣਦਾ, ਸਿੰਗਰਾਂ ਨੇ ਵੀ ਗਾਇਆ ਹੋਇਆ ਹਰੜ ਬਹੇੜੇ ਦੇ ਪੇੜੇ। ਤੇ ਮਤਲਬ ਕਹਿਣ ਦਾ ਕਿ ਅੱਜ ਸਾਡੇ ਯੂਥ ਨੂੰ ਅਸੀਂ ਸਮਝਾ ਸਕੇ, ਜਿਹੜੇ ਯੂਥ ਨੂੰ ਸਿਰਫ ਇੰਨਾ ਹੀ ਪਤਾ ਹੁੰਦਾ ਸੀ ਆਯੁਰਵੇਦ ਦੇ ਵਿੱਚ ਵੀ ਸ਼ਿਲਾਜੀਤ ਹੁੰਦੀ ਆ। ਅੱਜ ਯੰਗ ਜਨਰੇਸ਼ਨ ਹੈ, ਉਹਨੂੰ ਅਸੀਂ ਇਸ ਗੱਲ ਦਾ ਸਾਨੂੰ ਖੇਦ ਵੀ ਆ, ਅਸੀਂ ਆਪਣੇ ਯੰਗ ਜਨਰੇਸ਼ਨ ਤੋਂ ਮਾਫੀ ਵੀ ਮੰਗਦੇ ਆ ਕਿਉਂਕਿ ਅਸੀਂ ਤੁਹਾਡੇ ਲਈ ਉਹ ਨਹੀਂ ਕਰ ਪਾਏ ਜਿਹੜਾ ਕਿ ਸਾਡੇ ਪੂਰਵਜ ਸਾਡੇ ਲਈ ਕਰ ਗਏ ਸੀਗੇ। ਪਰ ਲੇਕਿਨ ਉਹ ਪੀੜ੍ਹੀ ਨੂੰ ਵੀ ਅਸੀਂ ਕਹਿੰਦੇ ਆ ਕਿ ਇਹਨੂੰ ਸੁਧਾਰੋ ਔਰ ਸਾਡੇ ਬੱਚੇ ਜਿਹੜੇ ਆ ਉਹ ਬਹੁਤ ਸੁਧਰ ਗਏ ਆ, ਬੜੇ ਸੰਭਲ ਗਏ ਆ। ਵਿੱਚ ਨਸ਼ਿਆਂ 'ਚ ਪੈ ਗਏ ਸੀ, ਉਹ ਵੀ ਵਾਪਸ ਆ ਰਹੇ ਨੇ। ਬਹੁਤ ਬੱਚੇ ਜਿਹੜੇ ਆ ਉਹਨਾਂ ਨੂੰ ਅਵੇਅਰਨੈਸ ਹੋ ਗਈ ਫਾਰੂਕੀ ਜੀ, ਵੀ ਜਿਵੇਂ ਅਸੀਂ ਸਾਰਾ ਦਿਨ ਬੋਲੀ ਜਾਂਦੇ ਹਾਂ ਨਸ਼ੇ ਛੱਡੋ। ਦੇਖੋ, ਹਰ ਚੀਜ਼ ਦੇ ਨੁਕਸਾਨ ਫਾਇਦੇ ਹੈਗੇ ਆ, ਲੇਕਿਨ ਜੇ ਕਿਸੇ ਚੀਜ਼ ਦੀ ਅਤੀ ਹੋ ਜੇ ਤਾਂ ਉਹ ਨੁਕਸਾਨਦੇਹ ਹੁੰਦੀ ਹੈ। ਤਾਂ ਇਸ ਕਰਕੇ ਮੈਨੂੰ ਆਯੁਰਵੈਦਿਕ ਦੇ ਵਿੱਚ ਜ਼ਿਆਦਾ ਪ੍ਰਚਾਰ ਕਰਨ ਦੇ ਵਿੱਚ ਜਾਂ ਆਯੁਰਵੇਦ 'ਚ ਕੰਮ ਕਰਦੇ ਹੋਏ ਮੈਨੂੰ ਬਹੁਤੀਆਂ ਤਕਲੀਫਾਂ ਨਹੀਂ ਆਈਆਂ। ਲੇਕਿਨ ਇਹ ਹੈ ਕਿ ਪਹਿਲੇ 15 ਕੁ ਸਾਲ ਜਿਹੜੇ ਮੇਰੇ ਜ਼ਿੰਦਗੀ ਦੇ ਸੀਗੇ, ਉਹ ਭੀਖ ਮੰਗੇ ਜਿਹੇ ਰਹਿੰਦੇ ਸੀ। ਇਤਿਹਾਸ ਗਵਾਹ ਹੈ ਔਰ ਪੂਰਾ ਪੰਜਾਬ ਗਵਾਹ ਹੈ ਕਿ ਮੈਂ 1000 ਕੈਂਪ ਗੁਰਦੁਆਰੇ ਮੰਦਰਾਂ ਦੇ ਵਿੱਚ ਜਾ ਕੇ ਲੋਕਾਂ ਨੂੰ ਅਵੇਅਰ ਕਰਨ ਵਾਸਤੇ ਸ਼ੂਗਰ ਦੇ ਲਈ ਲਗਾਏ ਆ, ਨਸ਼ਾ ਮੁਕਤੀ ਲਈ ਲਗਾਏ ਆ ਔਰ ਆਯੁਰਵੇਦ ਦੇ ਪ੍ਰਚਾਰ ਲਈ ਲਗਾਏ ਆ। ਸਾਰੀਆਂ ਚੀਜ਼ਾਂ ਜਿਹੜੀਆਂ ਮੈਂ ਜਦੋਂ ਗੱਲਾਂ ਕਰਦਾ ਹੁੰਦਾ ਤਾਂ ਮੈਨੂੰ ਐਂ ਲੱਗਦਾ ਹੁੰਦਾ ਵੀ ਜੇ ਕਿਤੇ ਹੋਰ ਸਾਨੂੰ ਮੌਕਾ ਮਿਲਦਾ ਤਾਂ ਕਰਦੇ, ਪਰ ਆਹ ਜਨਮ ਜਿਹੜਾ ਹੈਗਾ ਮੈਨੂੰ ਲੱਗਦਾ ਕਿ ਪੂਰਾ ਪੰਜਾਬ ਦੇ ਨਾਂ ਚੜ੍ਹ ਗਿਆ ਸਾਡਾ। ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ ਔਰ ਸਭ ਤੋਂ ਪਹਿਲਾਂ ਤੁਹਾਨੂੰ ਵਧਾਈਆਂ ਜਿਹੜੀ ਤੁਹਾਨੂੰ ਡਾਕਟਰੇਟ ਦੀ ਡਿਗਰੀ ਮਿਲੀ ਹੈ।
ਜੀ।
ਔਰ ਇਹ ਬਹੁਤ ਘੱਟ ਲੋਕਾਂ ਦੇ ਨਸੀਬ 'ਚ ਹੁੰਦੀ ਹੈ।
ਜੀ।
ਔਰ ਤੁਸੀਂ ਵਾਕਈ ਆਯੁਰਵੇਦ ਦੇ ਖੇਤਰ ਦੇ ਵਿੱਚ ਔਰ ਘਰੇਲੂ ਨੁਸਖਿਆਂ ਦੇ ਖੇਤਰ ਦੇ ਵਿੱਚ ਵਧੀਆ ਚੈਨਲ ਜਿਹੜਾ ਦਿੱਤਾ ਲੋਕਾਂ ਨੂੰ, ਤਾਂ ਇਹ ਇੱਕ ਆਪਦੇ ਆਪ 'ਚ ਮਿਸਾਲ ਹੈ।
ਜੀ। ਜੀ।
ਅਸੀਂ ਚਾਹੁੰਦੇ ਹਾਂ ਕਿ ਹੋਰ ਵੀ ਤੁਸੀਂ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੋ ਔਰ ਆਯੁਰਵੇਦ ਨੂੰ ਇੱਦਾਂ ਹੀ ਅੱਗੇ ਵਧਾਉਣ ਦੀ ਪੂਰੀ ਕੋਸ਼ਿਸ਼ ਦੇ ਵਿੱਚ ਜਿਵੇਂ ਤੁਸੀਂ ਲੱਗੇ ਹੋਏ ਹੋ, ਲੱਗੇ ਰਹੋ। ਕੋਈ ਜ਼ਿਆਦਾ ਨਹੀਂ ਫਾਰੂਕੀ ਜੀ, ਸੰਘਰਸ਼ ਰਿਹਾ ਔਰ ਬਸ ਸੰਘਰਸ਼ ਉਹਨਾਂ ਲੋਕਾਂ ਨੂੰ ਲੱਗਦਾ ਜਿਹੜੇ ਲੋਕੀ ਕਿਸੇ ਤੇ ਅਹਿਸਾਨ ਕਰਦੇ ਆ। ਮੇਰਾ ਕੋਈ ਕਿਸੇ ਤੇ ਅਹਿਸਾਨ ਨਹੀਂ ਸੀ। ਮੈਨੂੰ ਇੱਕ ਜਿੱਦ ਸੀ ਕਿ ਇੱਕ ਕੰਮ ਕਰਨਾ ਤੇ ਕਰਨਾ, ਕਿਉਂਕਿ ਜਦੋਂ ਮੈਂ ਚੰਡੀਗੜ੍ਹ ਆਇਆ, ਮੈਨੂੰ ਇਹ ਪਤਾ ਲੱਗਿਆ ਕਿ ਆਯੁਰਵੇਦ ਸਿਸਟਮ ਜਿਹੜਾ ਹੈਗਾ, ਇਹਨੂੰ ਬਹੁਤ ਪਿੱਛੇ ਧਕੇਲਿਆ ਜਾ ਰਿਹਾ, it means dustbin 'ਚ ਹੀ ਪਾਇਆ ਜਾ ਰਿਹਾ। ਉਦੋਂ ਸਾਡੇ ਆਯੁਰਵੇਦ ਦਾ ਜਿਹੜਾ ਡਿਪਾਰਟਮੈਂਟ ਸੀ, ਉਹਨੂੰ ਵੀ ਕੋਈ ਨਹੀਂ ਸੀ ਜਾਣਦਾ, ਜਿਹਨੂੰ ਅੱਜ ਮਤਲਬ ਕਿ ਆਯੂਸ਼ ਡਿਪਾਰਟਮੈਂਟ ਦਾ ਨਾਮ ਮਿਲਿਆ। ਉਹ ਮਿਲਿਆ ਕਿ ਮੈਂ ਤਾਂ ਚਲੋ ਊਂਠ ਦੇ ਮੂੰਹ 'ਚ ਜੀਰੇ ਬਰਾਬਰ ਆ, ਮੇਰੇ ਵਰਗੇ ਪਤਾ ਨਹੀਂ ਕਿੰਨੇ ਕੁ ਲੋਕਾਂ ਨੇ ਦਹਾੜ ਦਹਾੜ ਕੇ ਜਦੋਂ ਬੋਲਿਆ ਕਿ ਆਯੁਰਵੇਦ ਦੇ ਵਿੱਚ ਆਓ, ਆਯੁਰਵੇਦ 'ਚ ਵਾਪਸ ਆਓ, ਤਾਂ ਅੱਜ ਸਾਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਸਾਡਾ ਜਿਹੜਾ ਯੂਥ ਹੈ ਯੰਗ, ਉਹਨੂੰ ਤੁਸੀਂ ਪੁੱਛ ਕੇ ਦੇਖੋ ਨਾ ਅਸ਼ਵਗੰਧਾ ਕੀ ਆ, ਉਹ ਦੱਸੂਗਾ। ਉਹਨੂੰ ਤੁਸੀਂ ਪੁੱਛ ਕੇ ਦੇਖੋ ਵੀ ਗੋਕਸ਼ੂਰਾ ਕੀ ਆ, ਦੱਸੂਗਾ। ਉਹਨੂੰ ਸਫੈਦ ਮੁਸਲੀ ਬਾਰੇ ਪਤਾ ਹੈ। ਇਹ ਸਾਨੂੰ ਬੜੀ ਖੁਸ਼ੀ ਹੈ ਕਿ ਅਸੀਂ ਉਹਨੂੰ ਇਹ ਗੱਲ ਸਮਝਾ ਸਕੇ, ਚਾਹੇ ਟਾਈਮ ਲੱਗਿਆ। ਉਹਨੂੰ ਤ੍ਰਿਫਲਾ ਪਾਊਡਰ ਬਾਰੇ ਪਤਾ ਅੱਜ ਵੀ ਹਰੜ ਬਹੇੜਾ ਆਂਵਲੇ ਦਾ ਤ੍ਰਿਫਲਾ ਬਣਦਾ, ਸਿੰਗਰਾਂ ਨੇ ਵੀ ਗਾਇਆ ਹੋਇਆ ਹਰੜ ਬਹੇੜੇ ਦੇ ਪੇੜੇ। ਤੇ ਮਤਲਬ ਕਹਿਣ ਦਾ ਕਿ ਅੱਜ ਸਾਡੇ ਯੂਥ ਨੂੰ ਅਸੀਂ ਸਮਝਾ ਸਕੇ, ਜਿਹੜੇ ਯੂਥ ਨੂੰ ਸਿਰਫ ਇੰਨਾ ਹੀ ਪਤਾ ਹੁੰਦਾ ਸੀ ਆਯੁਰਵੇਦ ਦੇ ਵਿੱਚ ਵੀ ਸ਼ਿਲਾਜੀਤ ਹੁੰਦੀ ਆ, ਹੋਰ ਕੁਝ ਪਤਾ ਹੀ ਨਹੀਂ ਸੀ ਉਹਨੂੰ। ਤੇ ਫਿਰ ਉਹਨੂੰ ਸ਼ਿਲਾਜੀਤ ਵੀ ਨਹੀਂ ਪਤਾ ਸੀ ਕੀ ਹੁੰਦੀ ਆ। ਤਾਂ ਮਤਲਬ ਕਿ ਜਿਹੜਾ ਸਾਡਾ ਅੱਜ ਯੰਗ ਜਨਰੇਸ਼ਨ ਹੈ, ਉਹਨੂੰ ਅਸੀਂ ਇਸ ਗੱਲ ਦਾ ਸਾਨੂੰ ਖੇਦ ਵੀ ਆ, ਅਸੀਂ ਆਪਣੇ ਯੰਗ ਜਨਰੇਸ਼ਨ ਤੋਂ ਮਾਫੀ ਵੀ ਮੰਗਦੇ ਆ, ਕਿਉਂਕਿ ਅਸੀਂ ਤੁਹਾਡੇ ਲਈ ਉਹ ਨਹੀਂ ਕਰ ਪਾਏ ਜਿਹੜਾ ਕਿ ਸਾਡੇ ਪੂਰਵਜ ਸਾਡੇ ਲਈ ਕਰ ਗਏ ਸੀਗੇ, ਔਰ ਸਾਡੀ ਪੀੜ੍ਹੀ ਨੇ ਉਹਨੂੰ ਖਰਾਬ ਕੀਤਾ। ਪਰ ਲੇਕਿਨ ਉਹ ਪੀੜ੍ਹੀ ਨੂੰ ਵੀ ਅਸੀਂ ਕਹਿੰਦੇ ਆ ਕਿ ਇਹਨੂੰ ਸੁਧਾਰੋ। ਔਰ ਸਾਡੇ ਬੱਚੇ ਜਿਹੜੇ ਆ ਉਹ ਬਹੁਤ ਸੁਧਰ ਗਏ ਆ, ਬੜੇ ਸੰਭਲ ਗਏ ਆ। ਵਿੱਚ ਨਸ਼ਿਆਂ 'ਚ ਪੈ ਗਏ ਸੀ, ਉਹ ਵੀ ਵਾਪਸ ਆ ਰਹੇ ਨੇ। ਬਹੁਤ ਬੱਚੇ ਜਿਹੜੇ ਆ ਉਹਨਾਂ ਨੂੰ ਅਵੇਅਰਨੈਸ ਹੋ ਗਈ ਫਰੂਕੀ ਜੀ, ਵੀ ਜਿਵੇਂ ਅਸੀਂ ਸਾਰਾ ਦਿਨ ਬੋਲੀ ਜਾਂਦੇ ਹਾਂ, ਨਸ਼ੇ ਛੱਡੋ, ਨਸ਼ੇ ਨਾ ਕਰੋ, ਨਸ਼ੇ ਕਰਨ ਦਾ ਨੁਕਸਾਨ ਹੈ, ਆਹ ਫਾਇਦਾ। ਦੇਖੋ, ਹਰ ਚੀਜ਼ ਦੇ ਨੁਕਸਾਨ ਫਾਇਦੇ ਹੈਗੇ ਆ, ਲੇਕਿਨ ਜੇ ਕਿਸੇ ਚੀਜ਼ ਦੀ ਅਤੀ ਹੋ ਜੇ ਤਾਂ ਉਹ ਨੁਕਸਾਨਦੇਹ ਹੁੰਦੀ ਹੈ। ਤਾਂ ਇਸ ਕਰਕੇ ਮੈਨੂੰ ਆਯੁਰਵੈਦਿਕ ਦੇ ਵਿੱਚ ਜ਼ਿਆਦਾ ਪ੍ਰਚਾਰ ਕਰਨ ਦੇ ਵਿੱਚ ਜਾਂ ਆਯੁਰਵੇਦ 'ਚ ਕੰਮ ਕਰਦੇ ਹੋਏ ਮੈਨੂੰ ਬਹੁਤੀਆਂ ਤਕਲੀਫਾਂ ਨਹੀਂ ਆਈਆਂ। ਲੇਕਿਨ ਇਹ ਹੈ ਕਿ ਪਹਿਲੇ 15 ਕੁ ਸਾਲ ਜਿਹੜੇ ਮੇਰੇ ਜ਼ਿੰਦਗੀ ਦੇ ਸੀਗੇ, ਉਹ ਭੀਖ ਮੰਗੇ ਜਿਹੇ ਰਹਿੰਦੇ ਸੀ। ਮਤਲਬ ਸ਼ਾਮ ਨੂੰ ਕਦੇ 20 ਰੁਪਏ ਦੀ ਸ਼ਕਲ ਨਹੀਂ ਦੇਖੀ, ਕਦੇ 50 ਦੀ ਨਹੀਂ ਦੇਖੀ। ਪਰ ਕੈਂਪ ਜਿਹੜੇ ਮੈਂ ਲਾਏ ਆ, ਉਹਦਾ ਇਤਿਹਾਸ ਗਵਾਹ ਹੈ ਔਰ ਪੂਰਾ ਪੰਜਾਬ ਗਵਾਹ ਹੈ ਕਿ ਮੈਂ 1000 ਕੈਂਪ ਗੁਰਦੁਆਰੇ, ਮੰਦਰਾਂ ਦੇ ਵਿੱਚ ਜਾ ਕੇ ਲੋਕਾਂ ਨੂੰ ਅਵੇਅਰ ਕਰਨ ਵਾਸਤੇ ਸ਼ੂਗਰ ਦੇ ਲਈ ਲਗਾਏ ਆ, ਨਸ਼ਾ ਮੁਕਤੀ ਲਈ ਲਗਾਏ ਆ ਔਰ ਆਯੁਰਵੇਦ ਦੇ ਪ੍ਰਚਾਰ ਲਈ ਲਗਾਏ ਆ। ਸਾਰੀ ਚੀਜ਼ਾਂ ਜਿਹੜੀਆਂ ਮੈਂ ਜਦੋਂ ਗੱਲਾਂ ਕਰਦਾ ਹੁੰਦਾ ਤਾਂ ਮੈਨੂੰ ਐਂ ਲੱਗਦਾ ਹੁੰਦਾ ਵੀ ਜੇ ਕਿਤੇ ਹੋਰ ਸਾਨੂੰ ਮੌਕਾ ਮਿਲਦਾ ਤਾਂ ਕਰਦੇ, ਪਰ ਆਹ ਜਨਮ ਜਿਹੜਾ ਹੈਗਾ ਮੈਨੂੰ ਲੱਗਦਾ ਕਿ ਪੂਰਾ ਪੰਜਾਬ ਦੇ ਨਾਂ ਚੜ੍ਹ ਗਿਆ ਸਾਡਾ, ਕਿਉਂਕਿ ਜਿਹੜੀ ਬਚਦੀ ਜ਼ਿੰਦਗੀ ਹੈ ਉਹ ਵੀ ਪੰਜਾਬੀਆਂ ਦੇ ਨਾਂ ਲੱਗ ਗਈ ਹੋਈ ਹੈ, ਕਿਉਂਕਿ ਪੰਜਾਬ ਸਟੇਟ ਦੇ ਵਿੱਚ ਹੀ ਇਹ ਚੀਜ਼ਾਂ ਚੱਲਦੀਆਂ। ਮੈਨੂੰ ਫਰੂਕੀ ਸਾਹਿਬ ਉਦੋਂ ਲੱਗਿਆ ਜਦੋਂ ਮੈਂ ਤਕਰੀਬਨ, ਮੇਰਾ ਖਿਆਲ ਹੈ ਕਿ 1990 ਦੀ ਗੱਲ ਹੈ, 90-91 ਦੀ ਗੱਲ ਹੈ।
ਜੀ।
ਮੇਰੇ ਮਦਰ ਨੂੰ ਡਾਇਬਟੀਜ਼ ਹੋ ਗਈ।
ਅੱਛਾ।
ਮੈਂ ਉਦੋਂ ਚੰਡੀਗੜ੍ਹ ਇੱਕ ਛੋਟੇ ਜਿਹੇ ਕਮਰੇ 'ਚ ਰਹਿੰਦਾ ਸੀ ਉੱਥੇ ਹੀ ਜੜੀਆਂ ਬੂਟੀਆਂ ਕੁੱਟਣੀਆਂ, ਉੱਥੇ ਹੀ ਮੇਰੇ ਨਾਲ ਵੈਦ ਹੁੰਦੇ ਸੀ, ਉੱਥੇ ਹੀ ਮਤਲਬ ਚਸਕਾ ਸੀਗਾ ਸ਼ੁਰੂ ਤੋਂ।
ਹੂੰ ਹੂੰ
ਤਾਂ ਮੈਂ ਆਪਣੀ ਮਦਰ ਨੂੰ ਲੈ ਕੇ ਆਇਆ ਤੇ ਮੈਂ ਕਿਹਾ ਵੀ ਤੁਹਾਨੂੰ ਮੈਂ ਦਿਖਾਉਣਾ। ਮਦਰ ਕਹਿੰਦੇ, ਬੇਟਾ ਮੈਨੂੰ ਪੀਜੀਆਈ ਦਿਖਾ ਦੇ। ਮੈਂ ਕਿਹਾ ਚਲੋ ਚੱਲਦੇ ਆ। ਤੇ ਅੱਛਾ, ਜਦੋਂ ਕੋਈ ਬੰਦਾ ਚੰਡੀਗੜ੍ਹ 'ਚ ਰਹਿੰਦਾ, ਤੁਹਾਡਾ ਫੈਮਿਲੀ ਮੈਂਬਰ ਨਾ, ਤਾਂ ਬੰਦੇ ਨੂੰ ਜਾਂ ਪੀਜੀਆਈ ਦਿਖਦੀ ਹੈ ਜਾਂ ਲੇਕ ਦਿਖਦੀ ਹੈ ਜਾਂ ਰੋਜ਼ ਗਾਰਡਨ ਦਿਖਦਾ, ਹੋਰ ਉਹਨੂੰ ਪਤਾ ਨਹੀਂ ਹੁੰਦਾ ਵੀ ਹੋਰ ਕੀ ਹੈ ਇੱਥੇ, ਹੈ ਨਾ।
ਠੀਕ ਹੈ।
ਲੇਕਿਨ ਜਿਹੜੀ ਬੇਸਿਕ ਜ਼ਿੰਦਗੀ ਹੈ, ਬੜੀ ਖਤਰਨਾਕ ਹੈ ਚੰਡੀਗੜ੍ਹ ਦੀ। ਹਰ ਬੰਦਾ ਇੱਥੇ ਜੇ ਰਹਿਣਾ ਚਾਹੇ ਤਾਂ ਉਹਨੂੰ 10-12 ਸਾਲ ਦਾ ਲਵੇ ਨਹੀਂ ਲੱਗਣ ਦਿੰਦਾ।
ਹੂੰ ਹੂੰ
ਤਾਂ ਮੈਂ ਆਪਣੇ ਮਦਰ ਨੂੰ ਲੈ ਕੇ ਪੀਜੀਆਈ ਜਾਣਾ, ਸਵੇਰੇ ਬਹੁਤ ਜੀ 6 ਵਜੇ ਬੁਲਾ ਲੈਣਾ ਉਹਨਾਂ ਨੇ, 5 ਵਜੇ ਬੁਲਾ ਲੈਣਾ, ਬਲੱਡ ਲੈਣਾ ਤੇ ਚੱਕਣਾ ਡਸਟਬਿਨ 'ਚ, ਰਿਪੋਰਟ ਬਣ ਕੇ ਹੱਥ 'ਚ।
ਹੂੰ
ਹੁਣ ਪਹਿਲਾਂ ਪਹਿਲਾਂ ਤਾਂ ਸਮਝ ਨਹੀਂ ਆਇਆ, ਬਾਅਦ 'ਚ ਦੇਖਿਆ ਵੀ ਤਾਂ ਰੋਜ਼ ਹੀ ਮਤਲਬ ਬੁਲਾ ਲੈਂਦੇ ਆ। 22-23 ਦਿਨ ਫਰੂਕੀ ਸਾਹਿਬ ਮੈਂ ਆਪਣੀ ਮਦਰ ਨੂੰ ਲੈ ਕੇ ਖੱਜਲ ਹੋ ਗਿਆ ਉੱਥੇ। ਕਈ ਵਾਰੀ ਤਾਂ ਠੰਡ ਦੇ ਦਿਨ ਸੀ, ਉੱਥੇ ਬਾਹਰ ਪਏ ਪਏ ਸੁੰਗੜ ਜਾਣਾ। ਇੱਕ ਦਿਨ ਤਾਂ ਐਸਾ ਆਇਆ, ਰਾਤ ਨੂੰ ਉੱਥੇ ਰੱਖ ਲਿਆ, ਮੈਂ ਬਾਹਰ ਪਿਆ ਉੱਥੇ ਬਾਲਕੋਨੀ ਜਿਹੀ 'ਚ, ਮੇਰੇ ਨਾਲ ਸਵੇਰੇ ਦੇਖਿਆ ਕੁੱਤਾ ਪਿਆ।
ਓਏ ਹੋਏ।
ਮਤਲਬ ਮੈਂ ਇੰਨਾ ਉੱਦਣ ਮਤਲਬ ਆਪਦੇ ਆਪ 'ਚ ਗਿਲਟ ਫੀਲ ਕੀਤਾ। ਮੈਂ ਕਿਹਾ ਯਾਰ ਸੁਭਾਸ਼ ਗੋਇਲ, ਤੂੰ ਆਯੁਰਵੇਦ ਦੇ ਵਿੱਚ ਨੁਸਖੇ ਚੱਕੀ ਫਿਰਦਾ ਹੈ ਤੇ ਤੂੰ ਆਪਣੀ ਮਾਂ ਤੇ ਕੰਮ ਕਰ।
ਹੂੰ
ਉੱਧਰ ਨਾ ਫਰੂਕੀ ਸਾਹਿਬ ਫਿਰ ਉੱਥੇ ਖੜ੍ਹ ਕੇ ਕਸਮ ਖਾਧੀ ਸੀ। ਇਹ 90-92 ਦੀਆਂ ਗੱਲਾਂ ਨੇ, ਇਹ ਐਵੇਂ ਨਹੀਂ, ਇਹ ਅੱਜ ਇਤਿਹਾਸ ਬਣਿਆ ਹੋਇਆ।
ਹੂੰ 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 ਹੂੰ
ਉਦੋਂ ਫਿਰ ਇਹ ਸਹੁੰ ਖਾਧੀ ਸੀ ਵੀ ਇੱਕ ਦਿਨ ਆਯੁਰਵੈਦਿਕ ਦਾ ਪੀਜੀਆਈ ਬਣਾਵਾਂਗੇ, ਉਹ ਵੀ ਚੰਡੀਗੜ੍ਹ ਦੀ ਜੜ੍ਹ 'ਚ ਬਣਾਵਾਂਗੇ। ਔਰ ਬਾਬੇ ਨੇ ਕਿਰਪਾ ਕੀਤੀ, ਸ਼ੁਰੂਆਤ ਹੋ ਚੁੱਕੀ ਹੈ।
ਕਿਆ ਬਾਤ ਹੈ। ਹੂੰ
ਤੁਸੀਂ ਕੱਲ੍ਹ ਨੂੰ ਉੱਥੇ ਆਇਓ, ਜੋੜ ਮੇਲਾ ਚੱਲ ਰਿਹਾ।
ਹੂੰ
ਉੱਥੇ ਜ਼ਮੀਨ ਬਾਬਾ ਜੀ ਨੇ ਆਪਾਂ ਨੂੰ ਦੇਤੀ, ਉਸ ਜ਼ਮੀਨ 'ਤੇ ਲੰਗਰ ਲੱਗਿਆ ਹੋਇਆ ਬਕਾਇਦਾ, ਢਾਡੀ ਜੱਥਾ ਲੱਗਿਆ ਹੋਇਆ ਔਰ ਬਕਾਇਦਾ ਕੰਮ ਸਵੇਰੇ 11 ਵਜੇ ਸਟਾਰਟ ਹੈ ਕੱਲ੍ਹ ਨੂੰ, ਵੀਰਵਾਰ ਹੈ।
ਕਿਆ ਬਾਤ ਹੈ। ਹੂੰ ਠੀਕ ਹੈ।
ਔਰ <clears throat> ਮਤਲਬ ਤੁਸੀਂ ਦੇਖਿਓ ਕਿ ਉਹ ਜਿਹੜੀ ਜਗ੍ਹਾ ਹੈ ਨਾ ਜੀ, ਉੱਥੇ ਬਾਬਾ ਜੀ ਨੇ ਆਪ ਬਰਕਤ ਕੀਤੀ ਹੈ ਔਰ ਉੱਥੇ ਉਹ ਵਾਲਾ ਇਤਿਹਾਸ ਰਚਿਆ ਜਾਊਗਾ। ਜਿਹੜੇ ਲੋਕ ਕੇਰਲਾ 'ਚ ਜਾਂਦੇ ਆ ਆਪਦੇ ਇਲਾਜ ਕਰਾਉਣ ਆਯੁਰਵੈਦਿਕ ਦੇ, ਜਿਹੜੇ ਵੈਦ ਨੇ, ਜਿਹੜੇ ਕਹਿੰਦੇ ਕਹਾਉਂਦੇ ਵੈਦ ਆ, ਜਿਹੜੇ ਕਹਿੰਦੇ ਨੇ ਵੀ ਅਸੀਂ ਤਾਂ ਲੱਖ 2 ਲੱਖ ਤੋਂ ਘੱਟ ਸੈਲਰੀ ਨਹੀਂ ਲੈਣੀ ਮਹੀਨੇ ਦੀ, ਉਹ ਉੱਥੇ ਕੰਮ ਕਰਨਗੇ।
ਹੂੰ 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 ਕਿਆ ਬਾਤ ਹੈ।
ਮਤਲਬ ਇਹ ਚੀਜ਼ਾਂ। ਔਰ ਸੁਭਾਸ਼ ਗੋਇਲ ਦਾ ਤਾਂ ਪਤਾ ਹੀ ਨਹੀਂ ਕਦੋਂ ਕਦੋਂ ਪਟਾਕਾ ਪੈਣਾ, ਪਰ ਇਹ ਜਿਹੜੀ ਤੁਹਾਨੂੰ ਪੀਜੀਆਈ ਆਯੁਰਵੈਦਿਕ ਦੇ ਕੇ ਜਾਣੀ ਆ ਨਾ, ਉੱਥੇ ਅਸੀਂ ਆਪਣੀ ਮਾਂ ਦੀ ਫੋਟੋ ਲਾ ਕੇ ਜਾਣੀ ਆ, ਉੱਦਣ ਮਨ 'ਤੇ ਸ਼ਾਂਤੀ ਆ ਜੂਗੀ, ਅਸੀਂ ਕੁਛ ਕੀਤਾ ਆਪਣੇ ਦੇਸ਼ ਲਈ।
ਕਿਆ ਬਾਤ, ਕਿਆ ਬਾਤ ਹੈ, ਕਿਆ ਬਾਤ।
ਉਹ ਤਾਂ ਐਂ ਵੀ ਕਹਿੰਦੇ ਨੇ ਵੀ ਇਹ ਡੱਬੀ ਜਮਰਾਜ ਫੜ ਕੇ ਸਿੱਟੂ ਤੁਹਾਡੀ। ਮਤਲਬ ਪਤਾ ਕੀ ਹੈ ਜੀ, ਕਿਸੇ ਨੂੰ ਉਹਨੂੰ ਆਪਦਾ ਨਹੀਂ ਪਤਾ ਹੁੰਦਾ ਖੁਦ ਦਾ, ਉਹ ਖੁਦ ਕੀ ਆ।
<laughs> ਜੀ। ਹੂੰ
ਲੇਕਿਨ ਇੱਕ ਗੱਲ ਪੱਕੀ ਹੈ ਕਿ ਜਿਹਨੂੰ ਅੰਗਰੇਜ਼ੀ ਦਵਾਈ ਲੱਗ ਗਈ ਨਾ, ਉਹ ਤੇ ਸੱਚਮੁੱਚ ਅੱਜ ਗੋਲੀ ਲੱਗੀ ਹੈ ਮੰਨ ਲਓ 500 mg ਦੀ, ਕੱਲ੍ਹ ਨੂੰ 1000, ਫਿਰ 1500, ਫਿਰ 2000 mg ਖਾਂਦਾ।
ਹਾਂਜੀ, ਬਿਲਕੁਲ ਠੀਕ ਹੈ। ਠੀਕ ਹੈ।
ਅੱਛਾ, ਜਦੋਂ ਗੋਲੀ ਦੀ ਮਾਤਰਾ ਵੱਧਦੀ ਹੈ, ਮਰੀਜ਼ ਕਹਿਣ ਲੱਗ ਜਾਂਦਾ, ਆ ਕੇ ਮੈਨੂੰ ਵੀ ਕਹਿੰਦਾ ਵੀ ਗੋਇਲ ਸਾਹਿਬ ਸ਼ੂਗਰ ਨੇ ਮੈਨੂੰ ਖਤਮ ਕਰਤਾ, ਹੁਣ ਮੈਂ ਤੁਹਾਡੇ ਕੋਲ ਆਇਆ, ਮੈਨੂੰ ਤਾਂ ਆਯੁਰਵੈਦਿਕ 'ਚ ਕੁਝ ਚਾਹੀਦਾ।
ਹੋਏ।
ਮੈਂ ਕਿਹਾ ਭਲੇ ਮਾਨਸ, ਤੂੰ ਇਹ ਕਿਵੇਂ ਕਹਿ ਸਕਦਾ ਤੈਨੂੰ ਸ਼ੂਗਰ ਨੇ ਖਤਮ ਕਰਤਾ?
ਤੈਨੂੰ ਸ਼ੂਗਰ ਦੀਆਂ ਜਿਹੜੀਆਂ ਦਵਾਈਆਂ ਖਵਾਈਆਂ ਗਈਆਂ ਨੇ, ਉਹਨੇ ਖਤਮ ਕੀਤਾ।
ਓਕੇ।
ਸਮਝ ਗਏ ਨਾ? ਸ਼ੂਗਰ ਕਿਹਨੂੰ ਖਤਮ ਕਰ ਦੂਗੀ?
ਨਹੀਂ, ਦਵਾਈਆਂ ਕਿਵੇਂ ਖਤਮ ਕਰਨਗੇ ਜੀ?
ਦਵਾਈ ਹੁਣ ਦੇਖੋ ਜੀ, ਤੁਸੀਂ ਮੈਟਫਾਰਮਿਨ ਆ ਜਾਂ ਹੋਰ ਇੱਦਾਂ ਦੀਆਂ ਦਵਾਈਆਂ ਨੇ ਜਿਹੜੀਆਂ ਐਲੋਪੈਥਿਕ ਦਵਾਈਆਂ ਨੇ, ਇਹ ਦਵਾਈਆਂ ਜਦੋਂ ਬੰਦਾ ਖਾਂਦਾ ਤਾਂ ਉਹਨੂੰ ਨਾਲ ਬਹੁਤ ਸਾਰੇ ਮਲਟੀ ਵਿਟਾਮਿਨਸ, ਬਹੁਤ ਸਾਰੀਆਂ ਤਾਕਤ ਦੀਆਂ ਚੀਜ਼ਾਂ ਦੀ ਲੋੜ ਹੁੰਦੀ ਹੈ, ਕਿਉਂਕਿ ਇਹ ਅੰਦਰ ਖੁਸ਼ਕੀ ਵੀ ਕਰਦੀ ਹੈ ਨਾ।
ਠੀਕ ਹੈ। ਹੂੰ
ਸ਼ੂਗਰ ਜਿਹੜੀ ਚੀਜ਼ ਸ਼ੂਗਰ ਨੂੰ ਖਤਮ ਕਰੂਗੀ ਤਾਂ ਤੁਹਾਨੂੰ ਕੀ ਲੱਗਦਾ ਤੁਹਾਡੇ ਸਰੀਰ ਦੀ ਉਹ ਜਾਨ ਨਹੀਂ ਕੱਢੂਗੀ? ਕੱਢਦੀ ਹੈ। ਬੰਦਾ ਕਹਿੰਦਾ ਜੀ ਪੈਰਾਂ 'ਚੋਂ, ਗੋਇਲ ਸਾਹਿਬ ਸ਼ੂਗਰ ਕਰਕੇ ਨਾ ਪਹਿਲਾਂ ਠੀਕ ਸੀ, ਹੁਣ ਅੱਗ ਨਿਕਲਦੀ ਹੈ ਪੈਰਾਂ 'ਚੋਂ, ਐ ਸੇਕ, ਸਿਆਲਾਂ ਦੇ ਦਿਨਾਂ 'ਚ ਵੀ ਪੈਰਾਂ 'ਚੋਂ ਅੱਗ ਨਿਕਲਦੀ ਹੈ।
ਹੂੰ
ਮਤਲਬ ਉਹ ਕੀ ਹੈ? ਉਹ ਦਵਾਈਆਂ ਦੇ ਸਾਈਡ ਇਫੈਕਟ ਆ। ਔਰ ਸਾਈਡ ਇਫੈਕਟ ਤੁਸੀਂ ਗੂਗਲ 'ਤੇ ਜਾ ਕੇ ਗੋਲੀ ਦਾ ਡੋਜ਼ ਲਿਖੋ, ਥੱਲੇ ਲਿਖੇ ਹੋਣਗੇ ਸਾਈਡ ਇਫੈਕਟ।
ਅੱਛਾ।
ਤੁਸੀਂ ਤ੍ਰਿਫਲਾ ਚੂਰਨ ਲਿਖੋ, ਉਹਦੇ ਥੱਲੇ ਸਾਈਡ ਇਫੈਕਟ ਲੱਭ ਕੇ ਤਾਂ ਦਿਖਾਓ ਜੇ ਮਿਲ ਜੇ।
<laughs> ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ ਹੈ।
ਗੁੜਮਾਰ ਬੂਟੀ ਲਿਖੋ, ਥੱਲੇ ਸਾਈਡ ਇਫੈਕਟ ਲੱਭ ਕੇ ਤਾਂ ਦਿਖਾਓ। ਮੈਂ ਕਹਿੰਦਾ ਜਾਮਣ ਦੀ ਗੁਠਲੀ ਲਿਖੋ, ਸਾਈਡ ਇਫੈਕਟ ਕੱਢ ਕੇ ਦਿਖਾਓ। ਅਸੀਂ ਗੱਲ ਕਰਦੇ ਹਾਂ ਇਸ ਗੱਲ ਦੇ ਉੱਤੇ ਕਿ ਜਿਹੜੇ ਸਾਈਡ ਇਫੈਕਟ ਆ ਉਹ ਸਿਰਫ ਉਹਨਾਂ ਚੀਜ਼ਾਂ ਦੇ ਹੈਗੇ ਆ ਜਿਹੜੀਆਂ ਕੰਪਨੀਆਂ ਖੁਦ ਲਿਖਦੀਆਂ ਨੇ ਕਿ ਸਾਡੀ ਦਵਾਈ ਦਾ ਸਾਈਡ ਇਫੈਕਟ ਹੈ, ਇਹਦੇ ਨਾਲ ਅੱਖਾਂ ਖਰਾਬ ਹੋ ਸਕਦੀਆਂ ਨੇ, ਦੰਦ ਖਰਾਬ ਹੋ ਸਕਦੇ ਨੇ, ਇਹਦੇ ਨਾਲ ਆਹ ਖਰਾਬ ਹੋ ਸਕਦਾ, ਈਵਨ ਟੂ ਉਹਦੀ ਮੈਰਿਡ ਲਾਈਫ ਜਿਹੜਾ ਰੋਮਾਂਸ ਉਹਦੀ ਜ਼ਿੰਦਗੀ ਦਾ ਖਤਮ ਹੋ ਜਾਂਦਾ। ਉਹ ਫਿਰ ਆ ਕੇ ਬਹਿੰਦਾ ਵੀ ਗੋਇਲ ਸਾਹਿਬ ਅਸੀਂ ਤਾਂ ਹੁਣ ਘਰੇ ਵੀ ਭੈਣ ਭਾਈਆਂ ਵਾਂਗੂ ਰਹੀ ਜਾਂਦੇ ਹਾਂ, 5 ਸਾਲ ਹੋ ਗਏ।
ਓਕੇ।
ਮਤਲਬ ਕਹਿਣ ਦਾ ਇਹ ਸੱਚਾਈ ਹੈ ਜੀ।
ਜੀ ਜੀ ਜੀ।
ਬੰਦੇ ਖੁੱਲ੍ਹ ਕੇ ਬੋਲ ਜਾਂਦੇ ਆ, ਵਾਈਫ ਉਹਦੀ ਕੋਲ ਬੈਠੀ ਹੁੰਦੀ, ਆਪ ਬੈਠਾ ਹੁੰਦਾ, ਕਹਿੰਦਾ ਜੀ ਪੁੱਛ ਲਓ। ਫਿਰ ਪੁੱਛਣਾ ਕੀ ਹੈ, ਸਾਨੂੰ ਤਾਂ ਪਤਾ ਹੀ ਹੈ।
ਹੂੰ
ਫਿਰ ਉਹਨਾਂ ਨੂੰ ਜਦੋਂ ਅਸੀਂ ਕਹਿੰਦੇ ਹਾਂ ਵੀ ਚਲੋ ਕੋਈ ਗੱਲ ਨਹੀਂ, ਸੁਬਾਹ ਦਾ ਭੁੱਲਿਆ ਸ਼ਾਮ ਨੂੰ ਘਰੇ ਆ ਗਿਆ, ਤਾਂ ਵੀ ਕਿਹੜੀ ਗੱਲ ਆ।
ਹੂੰ
ਇਹ ਪੁਰਾਣੀਆਂ ਕਹਾਵਤਾਂ ਨੇ, ਕੰਮ ਆਉਂਦੀਆਂ ਨੇ। ਲੇਕਿਨ ਫਰੂਕੀ ਜੀ ਇੱਕ ਚੀਜ਼ ਕਨਫਰਮ ਹੈ ਕਿ ਜੇ ਲੋਕਾਂ ਨੇ ਆਯੁਰਵੇਦ ਨੂੰ ਨਾ ਗਲ ਪੇਟ ਲਾਇਆ, ਆਉਣ ਵਾਲਾ ਸਮਾਂ ਇੰਨਾ ਭਿਆਨਕ ਆ ਰਿਹਾ, ਨਾ ਤਾਂ ਮਿੱਤਰੋ ਦੁੱਧ ਅਸਲੀ ਮਿਲਣਾ, ਨਾ ਤੁਹਾਨੂੰ ਫਰੂਟ ਅਸਲੀ ਮਿਲਣਾ, ਨਾ ਤੁਹਾਨੂੰ ਕੋਈ ਦਾਲ ਸਬਜ਼ੀ ਅਸਲੀ ਮਿਲਣੀ ਆ।
ਹੂੰ
ਈਵਨ ਟੂ ਤੁਸੀਂ ਤਾਂ ਕਣਕ ਵੀ ਖਰਾਬ ਕਰ ਲਈ ਯਾਰੋ ਆਪਣੀ। ਅੱਗੇ ਡਰੰਮ ਲਿਆਉਂਦੇ ਸੀ ਲੋਹੇ ਦਾ, ਥੱਲੇ ਲਾਉਂਦੇ ਸੀ ਕੁੱਪੀ, ਉੱਪਰੋਂ ਪਾਉਂਦੇ ਸੀ ਕਣਕ ਜਿੰਨੀ ਕੁ ਲੋੜ ਤੀ ਕੱਢ ਕੇ ਧੋ ਕੇ ਆਪਣਾ ਪਿਹਾ ਲੈਂਦੇ ਸੀ। ਹੈਂ, ਹੁਣ ਤੁਹਾਨੂੰ ਐ ਨਹੀਂ ਪਤਾ ਕਿਹੜੀ ਬੋਰੀ 'ਚ ਕਿਹੜਾ ਆਟਾ ਲੈ ਕੇ ਆ ਰਹੇ ਹੋ ਤੁਸੀਂ।
ਹੂੰ ਹੂੰ ਹੂੰ। ਸਹੀ ਗੱਲ, ਸਹੀ ਗੱਲ।
ਤੇ ਫਿਰ ਸ਼ਾਮ ਨੂੰ ਕਹਿੰਦੇ ਐਂ ਹੋ ਗਿਆ, ਗੈਸ ਬਣ ਗਈ, ਇਹ ਹੋ ਗਿਆ। ਫਿਰ ਵੈਦ ਬੈਠਿਆ ਤੁਹਾਡੇ ਵਾਸਤੇ।
ਹੂੰ
ਵੈਦ ਫਿਰ ਵੀ ਹਾਲੇ ਤੱਕ ਤੁਹਾਡੇ ਲਈ ਬਹੁਤ ਨਰਮ ਨੇ, 10-15 ਹਜ਼ਾਰ 'ਚ ਖਹਿੜਾ ਛੱਡ ਦਿੰਦੇ ਨੇ।
<laughs>
ਜੇ ਕਿਤੇ ਜਾਂਦੇ ਹੋ ਨਾ ਉੱਧਰ ਕਿਤੇ PGI ਨੂੰ ਤੁਰ ਜਾਓ, ਪਤਾ ਲੱਗਦਾ ਜਦੋਂ ਕਹਿੰਦੇ ਨੇ ਉੱਥੇ ਮੰਜੇ ਜਿਹੇ 'ਤੇ ਪਾ ਕੇ ਵੀ ਇਹਤੇ ਤਾਂ ਸਟੰਟ ਪਊਗਾ, ਉਹ ਖੜ੍ਹਾ ਕਰ ਦਿੰਦੇ ਨੇ ਸਟੰਟ, ਫਿਰ ਇੱਕ ਕਹਿ ਕੇ ਤਿੰਨ ਪਾਉਂਦੇ ਨੇ, ਸਮਝ ਗਏ ਨਾ?
ਹੂੰ
ਅਤੇ ਉੱਥੇ ਫਿਰ ਪਤਾ ਲੱਗਦਾ ਵੀ ਆਹ ਬਣਿਆ ਜੀ ਬਿੱਲ ਤੁਹਾਡਾ 7 ਲੱਖ ਦਾ, 8 ਲੱਖ ਦਾ।
ਹੂੰ ਹੂੰ ਹੂੰ
ਮਤਲਬ ਉੱਥੇ ਜਾ ਕੇ ਫਿਰ ਬੰਦੇ ਦੇ ਨੱਕ 'ਚ ਜਦੋਂ ਟੂਟੀ ਜਿਹੀ ਪਾ ਕੇ ਬਿਠਾ ਦਿੰਦੇ ਨੇ, ਉਹਨੂੰ ਐਂ ਲੱਗਦਾ ਹੁਣ ਮੈਂ ਮਰੀਜ਼ ਹਾਂ ਅਸਲੀ। ਵੈਦ ਕੋਲ ਆ ਕੇ ਉਹਨੂੰ ਐਂ ਲੱਗਦਾ ਵੈਦ ਦੇ ਮਰੀਜ਼ ਆ। ਕਿਉਂ? ਕਿਉਂਕਿ ਵੈਦ ਜੀ ਨੇ ਤਾਂ ਉਹ ਕੰਮ ਕਰਨਾ ਜਿਹੜਾ ਕੰਮ ਤੇਰੇ ਲਈ ਬੈਨੀਫਿਟਡ ਆ। ਹੁਣ ਸ਼ੂਗਰ ਦੇ ਵਿੱਚ ਤੁਹਾਨੂੰ ਮੈਂ ਦੱਸਦਾ ਫਰੂਕੀ ਜੀ, ਜਦੋਂ ਅਸੀਂ ਸ਼ੁਰੂਆਤ ਕੀਤੀ ਆ, ਇਤਿਹਾਸ ਇਸ ਗੱਲ ਦਾ ਗਵਾਹ ਹੈ। ਮੇਰਾ ਸ਼ਹਿਰ ਮੋਹਾਲੀ ਤੇ ਆਪਣਾ ਚੰਡੀਗੜ੍ਹ ਸ਼ਹਿਰ ਜਿਹੜਾ ਹੈਗਾ, ਈਵਨ ਟੂ ਵਿੱਚ ਪੰਚਕੂਲਾ, ਖਰੜ, ਜੀਰਕਪੁਰ, ਕੁਰਾਲੀ, ਜਿੰਨਾ ਵੀ ਏਰੀਆ ਹੈਗਾ, ਇਸ ਗੱਲ ਦਾ ਗਵਾਹ ਹੈ ਕਿ ਸੁਭਾਸ਼ ਗੋਇਲ 1990 ਤੋਂ ਇੱਥੇ ਚੱਪਲਾਂ ਘਸਾ ਰਿਹਾ ਤੁਹਾਡੇ ਲਈ। ਔਰ ਇਹਨੇ ਆਪਦੇ ਲਈ ਵੀ ਬਹੁਤ ਕੁਝ ਕੀਤਾ। ਇਹ ਨਾ ਸੋਚਿਓ ਕਿ ਤੁਹਾਡੇ ਲਈ ਕਰਦਾ ਰਹਿ ਗਿਆ। ਮੈਂ ਉਹਨਾਂ ਚੋਂ ਨਹੀਂ ਹੈਗਾ ਗਰੀਬਾਂ ਚੋਂ ਵੀ ਗਰੀਬ ਜੀਆਂ ਮਾਰੀ ਜਾਊਂ ਗੱਲਾਂ। ਮੈਂ ਤੁਹਾਡੇ ਸਿਰ ਤੇ ਆਪਦੀ ਵੀ ਸਲਤਨਤ ਖੜ੍ਹੀ ਕੀਤੀ ਹੈ, ਲੇਕਿਨ ਮੈਂ ਸੇਵਾ ਵੀ ਪੂਰੀ ਕੀਤੀ ਹੈ। 3 ਸਾਲ ਮੈਂ ਲਗਾਤਾਰ, ਤੁਹਾਨੂੰ ਸਾਰਿਆਂ ਨੂੰ ਪਤਾ ਹੋਊਗਾ, ਜਿਹੜੇ ਅੱਜ ਉਸ ਉਮਰ ਦੇ ਲੋਕ ਜਿਉਂਦੇ ਨੇ, ਬੈਠੇ ਨੇ, ਉਹਨਾਂ ਨੂੰ ਪਤਾ ਵੀ ਗੋਇਲ ਸਾਹਿਬ ਅੰਬ ਸਾਹਿਬ ਗੁਰਦੁਆਰੇ ਦੇ ਜੋੜਾ ਘਰ 'ਚ ਬੈਠਦੇ ਹੁੰਦੇ ਸੀਗੇ ਔਰ ਉੱਥੇ ਨਾਲੇ ਤੁਹਾਡੇ ਜੋੜੇ ਸਾਫ਼ ਕਰਦੇ ਸੀ, ਨਾਲੇ ਤੁਹਾਨੂੰ ਜੜੀ ਬੂਟੀਆਂ ਪੀਸ ਕੇ ਦਵਾਈਆਂ ਫ੍ਰੀ ਦਿਆ ਕਰਦੇ ਸੀ। ਇਹ ਗੱਲ ਇਤਿਹਾਸ 'ਚ ਗਵਾਹ ਨੇ। 3 ਸਾਲ ਇਹ ਕੰਮ ਕੀਤਾ। ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।